ਸ਼੍ਰੀ ਰਾਮ। ਅੱਜ ਦੇ ਇਸ ਰੋਸ ਪ੍ਰਦਰਸ਼ਨ ਵਿੱਚ ਆਏ ਜਿੰਨੇ ਵੀ ਸਾਡੇ ਭੈਣ ਭਰਾ, ਸਨਾਤਨੀ ਭੈਣ ਭਰਾ ਇੱਥੇ ਇਕੱਠੇ ਹੋਏ ਨੇ, ਸ਼ਹਿਰ ਨਿਵਾਸੀ, ਪਹਿਲਾਂ ਤਾਂ ਤੁਹਾਡੇ ਚਰਨਾਂ ਵਿੱਚ ਨਮਨ ਕਰਦਾ ਕਿ ਘੱਟੋ ਘੱਟ ਤੁਹਾਡੀ ਅੰਤਰਾਤਮਾ ਤੁਹਾਨੂੰ ਝੰਜੋੜ ਰਹੀ ਹੈ ਕਿ ਤੁਸੀਂ ਆਪਣੇ ਇੱਕ ਸਨਾਤਨੀ ਭਰਾ ਦੇ ਦੁੱਖ ਨੂੰ ਵੇਖ ਨਹੀਂ ਸਕੇ। ਦੇਖੋ, ਜਿਸ ਮੁਲਕ ਨੂੰ ਸਾਡੇ ਸੈਨਿਕਾਂ ਨੇ, ਸਾਡੇ ਦੇਸ਼ ਦੇ ਨੌਜਵਾਨਾਂ ਨੇ ਖੂਨ ਦੇ ਕੇ ਆਜ਼ਾਦ ਕਰਵਾਇਆ ਸੀ, ਇਹਨਾਂ ਨੂੰ ਪਾਕਿਸਤਾਨ ਦੇ ਸੈਨਿਕ ਮਾਰਦੇ ਸੀ, ਇਹਨਾਂ ਦੀਆਂ ਜਨਾਨੀਆਂ, ਉਹਨਾਂ ਦੇ ਬੰਦਿਆਂ ਨੂੰ। ਇਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਕੇ ਇਹਨਾਂ ਦਾ ਮੁਲਕ ਆਜ਼ਾਦ ਕਰਵਾਇਆ ਤੇ ਅੱਜ ਇਹ ਕੋਟ ਗਿਰਲੀ ਮਗਰਮੱਛ ਬਣਨਾ ਚਾਹੁੰਦੀ ਹੈ। ਕੋਟ ਗਿਰਲੀ ਇਹ ਸਮਝ ਰਹੀ ਹੈ ਕਿ ਮੈਂ ਮਗਰਮੱਛ ਬਣਾਂਗੀ। ਇਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਡੀ ਪੂੰਛ ਤੇ ਪੈਰ ਜਦੋਂ ਰੱਖਤਾ ਨਾ ਅਸੀਂ, ਤੇ ਤੁਸੀਂ ਕਿਸੇ ਥਾਂ ਜੋਗੇ ਨਹੀਂ ਰਹੋਗੇ। ਇਸ ਨਿੱਕੇ ਜਿਹੇ ਭਿਖਮੰਗੇ ਦੇਸ਼ ਦੇ ਲੋਕ ਆਏ ਦਿਨ ਟੱਪ ਟੱਪ ਕੇ ਇੱਧਰ ਆਂਦੇ। ਇੱਥੇ ਕੀ ਕਰਨ ਆਉਂਦੇ ਹੋ ਫਿਰ ਤੁਸੀਂ? ਜੇ ਤੁਹਾਡਾ ਦੇਸ਼ ਹੀ ਐਡਾ ਮਹਾਨ ਹੈਗਾ, ਉੱਥੇ ਰਹੋ ਨਾ ਫਿਰ। ਇਹਨਾਂ ਨੂੰ ਅਸੀਂ ਤਾਂ ਸਾਡੇ ਕੇਂਦਰ ਦੀ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹਾਂਗੇ, ਮੋਦੀ ਜੀ, ਤੁਹਾਨੂੰ ਲੋਕਾਂ ਨੇ ਸੜਕਾਂ ਤੇ ਸਭ ਬਣਾਉਣ ਵਾਸਤੇ ਇਕੱਲਾ ਨਹੀਂ ਅਸੀਂ ਉੱਥੇ ਬਿਠਾਇਆ। ਇਹ ਦੇਸ਼ ਦੇ ਦੁਸ਼ਮਣਾਂ ਨੂੰ, ਸਨਾਤਨ ਦੇ ਦੁਸ਼ਮਣਾਂ ਨੂੰ, ਚਾਹੇ ਉਹ ਦੇਸ਼ ਦੇ ਅੰਦਰ ਨੇ ਚਾਹੇ ਦੇਸ਼ ਦੇ ਬਾਹਰ ਨੇ, ਸਬਕ ਸਿਖਾਓ ਉਹਨਾਂ ਨੂੰ। ਕੋਈ ਲੋੜ ਨਹੀਂ ਸਾਨੂੰ ਇਹੋ ਜਿਹੇ ਮੁਲਕਾਂ ਦੀ। ਜਿਵੇਂ ਤੁਸੀਂ ਪਾਕਿਸਤਾਨ ਨੂੰ ਸਬਕ ਸਿਖਾਇਆ ਸੀ, ਉਵੇਂ ਬੰਗਲਾਦੇਸ਼ ਨੂੰ ਵੀ ਅੱਜ ਸਬਕ ਉਵੇਂ ਹੀ ਸਿਖਾਉਣ ਦੀ ਲੋੜ ਹੈ। ਇਹ ਸਾਰੇ ਦੇਸ਼ ਦੇ ਜਨ ਜਨ ਦੀ ਆਵਾਜ਼ ਹੈ। ਦੋਸਤੋ, ਮੈਂ ਤੁਹਾਨੂੰ ਵੀ ਇਹ ਗੱਲ ਕਹਿਣਾ ਚਾਹਨਾ, ਸਾਡੇ ਪਹਿਲਾਂ ਦੇ ਵਕਤਾਵਾਂ ਨੇ, ਭੈਣ ਜੀ ਨੇ, ਵਿਨੇਸ਼ ਜੀ ਨੇ ਬੜੀਆਂ ਅੱਛੀਆਂ ਗੱਲਾਂ ਕਹੀਆਂ ਕਿ ਸਾਨੂੰ ਵੀ ਦਰਦ ਹੋਣਾ ਚਾਹੀਦਾ। ਕੱਲਾ ਅਸੀਂ ਅਖਬਾਰ ਪੜ੍ਹ ਕੇ ਰੱਖ ਦੇਣੇ, ਬੜਾ ਮਾੜਾ ਹੋਇਆ ਜੀ। ਜੇ ਸਨਾਤਨੀ ਖੂਨ ਵਹਿੰਦਾ ਵੇਖ ਕੇ ਤੁਹਾਨੂੰ ਕਰੰਟ ਨਹੀਂ ਆਂਦਾ, ਤੁਹਾਡਾ ਦਿਲ ਨਹੀਂ ਦੁਖਦਾ, ਤਾਂ ਤੁਹਾਨੂੰ ਆਵਦਾ ਬਲੱਡ ਟੈਸਟ ਕਰਾਉਣਾ ਚਾਹੀਦਾ। ਤੁਹਾਡਾ ਖੂਨ ਫਿਰ ਸਫੇਦ ਹੋ ਗਿਆ, ਤੁਸੀਂ ਫਿਰ ਨਾਮ ਦੇ ਹਿੰਦੂ ਜੇ। ਰਜੇਸ਼ ਜੀ ਨੇ ਬਿਲਕੁਲ ਸਹੀ ਗੱਲ ਕਹੀ ਹੈ ਕਿ ਕੱਲਾ ਮੰਦਰਾਂ 'ਚ ਪੂਜਾ ਪਾਠ ਕਰਨ ਨਾਲ ਕੁਝ ਨਹੀਂ ਜੇ ਹੋਣਾ। ਸਾਨੂੰ ਮਧੂ ਮੱਖੀਆਂ ਤੋਂ ਸਿੱਖਣਾ ਚਾਹੀਦਾ। ਮਧੂ ਮੱਖੀਆਂ ਕਿਵੇਂ ਛੱਤੇ ਦੀ ਰੱਖਿਆ ਕਰਦੀਆਂ, ਕਿਵੇਂ ਉਹ ਇਕੱਠੀਆਂ ਹੋ ਕੇ ਰਹਿੰਦੀਆਂ। ਇੱਕ ਵੱਟਾ ਵੀ ਛੱਤੇ ਤੇ ਪੈ ਜੇ, ਛੱਡਦੀਆਂ ਨਹੀਂ ਵੱਟਾ ਮਾਰਨ ਵਾਲੇ ਨੂੰ। ਜੇ ਮੈਂ ਸਾਰੇ ਹਿੰਦੁਸਤਾਨ ਕੀ, ਸਾਰੀ ਦੁਨੀਆ ਦੇ ਹਿੰਦੂਆਂ ਨੂੰ ਇਹ ਗੱਲ ਕਹਿਣਾ ਚਾਹਨਾ ਕਿ ਉਦੋਂ ਤੱਕ ਆਪਣੇ ਤੇ ਹਮਲਾ ਹੁੰਦਾ ਰਹੇਗਾ ਜਦੋਂ ਤੱਕ ਅਸੀਂ ਸਮਾਜਿਕ ਰੂਪ ਨਾਲ ਇਕੱਠੇ ਨਹੀਂ ਹੁੰਦੇ। ਜੋ ਲੋਕ ਵੀਹ ਪਰਸੈਂਟ ਨੇ, ਉਹ ਦੇਖੋ ਸਮਾਜਿਕ ਰੂਪ ਨਾਲ ਕਿਵੇਂ ਇਕੱਠੇ ਆ। ਲੇਕਿਨ ਫਿਰ ਵੀ ਫਾਜ਼ਿਲਕਾ ਦੀ ਜਨਤਾ ਨੂੰ ਇਹ ਨਮਨ ਕਰਦਾ ਮੈਂ ਕਿ ਉਹ ਲੋਕ ਤੁਸੀਂ ਘੱਟੋ ਘੱਟ ਇੱਕ ਪਿਓਰ ਹਿੰਦੂ ਜੇ, ਇੱਕ ਚੌਵੀ ਕੈਰਟ ਗੋਲਡ ਹਿੰਦੂ ਜੇ, ਕਿ ਤੁਹਾਨੂੰ ਇਹ ਦਰਦ ਹੋਇਆ ਕਿ ਦੀਪੂ ਚੰਦਰ ਦਾਸ ਸਾਡਾ ਭਰਾ ਸੀ, ਸਾਡਾ ਉਹ ਆਪਣਾ ਸੀ। ਪੂਰੀ ਦੁਨੀਆ ਦੇ ਅੰਦਰ ਕਿਤੇ ਵੀ ਸਾਡਾ ਸਨਾਤਨੀ ਭੈਣ ਭਰਾ, ਸਾਡਾ ਆਪ ਦਾ ਕੋਈ, ਸਾਡਾ ਭਾਰਤੀ ਭਰਾ ਕੋਈ ਵੀ ਜ਼ੁਲਮ ਦਾ ਸ਼ਿਕਾਰ ਹੁੰਦਾ ਹੈ ਤੇ ਸਾਨੂੰ ਸੜਕ ਤੇ ਆਉਣਾ ਪਏਗਾ। ਹਿੰਦੂਓ, ਇਹ ਸਮਝ ਲਓ, ਪਹਿਲੇ ਪੇਜ ਤੇ ਲਿਖ ਲਓ, ਜੇ ਤੁਸੀਂ ਚੁੱਪ ਰਹੇ, ਜੇ ਤੁਸੀਂ ਆਵਾਜ਼ ਨਾ ਉਠਾਈ, ਤੁਹਾਡੇ ਨਾਲ ਐਵੇਂ ਹੀ ਹੁੰਦੀ ਰਹਿਣੀ ਹੈ। ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਪੂਰੀ ਦੁਨੀਆ ਨੂੰ, ਖਾਸ ਕਰ ਇਹਨਾਂ ਬੰਗਲਾਦੇਸ਼ੀ ਹਰਾਮਖੋਰਾਂ ਨੂੰ, ਕਿ ਇਹ ਉੱਨੀ ਸੌ ਨੱਬੇ ਨਹੀਂ ਹੈ, ਇਹ ਉੱਨੀ ਸੌ ਸੰਤਾਲੀ ਨਹੀਂ ਹੈ। ਸਾਡਾ ਫਾਜ਼ਿਲਕਾ ਮਾਈਗ੍ਰੈਂਟ ਲੋਕਾਂ ਦਾ ਸ਼ਹਿਰ ਹੈ। ਸਾਡੇ ਸਾਰਿਆਂ ਦੇ ਬਜ਼ੁਰਗ ਪਾਕਿਸਤਾਨ ਤੋਂ ਉੱਜੜ ਪੁੱਜੜ ਕੇ ਆਏ ਸੀ, ਟ੍ਰੇਨਾਂ ਵੱਢ ਵੱਢ ਕੇ ਫਾਜ਼ਿਲਕਾ ਆਈਆਂ ਸੀ, ਅੰਮ੍ਰਿਤਸਰ ਆਈਆਂ ਸੀ, ਭੁੱਲ ਨਹੀਂ ਸਕਦੇ। ਲੇਕਿਨ ਇਹ ਯਾਦ ਰੱਖਣਾ ਚਾਹੀਦਾ ਸਾਰਿਆਂ ਨੂੰ ਕਿ ਇਹ ਉੱਨੀ ਸੌ ਸੰਤਾਲੀ ਨਹੀਂ, ਦੋ ਹਜ਼ਾਰ ਛੱਬੀ ਵੱਲ ਨੂੰ ਜਾ ਰਹੇ ਹਾਂ। ਹੁਣ ਹਿੰਦੂ ਚੁੱਪ ਨਹੀਂ ਬੈਠੇਗਾ, ਹੁਣ ਹਿੰਦੂ ਬਰਦਾਸ਼ਤ ਨਹੀਂ ਕਰੇਗਾ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਆਪਣੇ ਦੇਸ਼ ਲਈ, ਆਪਣੇ ਧਰਮ ਲਈ ਸਮੇਂ ਨਿਕਾਲਣ ਦੀ ਆਦਤ ਪਾਓ। ਆਪਣੇ ਬੱਚਿਆਂ ਨੂੰ ਵੀ ਇਹ ਸਿਖਾਓ ਕਿ ਤੁਹਾਡਾ ਦੁਸ਼ਮਣ ਕੌਣ ਹੈ। ਸਾਨੂੰ ਪਤਾ ਹੀ ਨਹੀਂ ਸਾਡਾ ਦੁਸ਼ਮਣ ਕੌਣ ਹੈ, ਸਾਨੂੰ ਖਤਮ ਕੌਣ ਕਰਨਾ ਚਾਹੀਦਾ। ਦਿਨੇਸ਼ ਭਾਈ ਸਾਹਿਬ ਨੇ ਕਿੰਨੇ ਸਪਸ਼ਟ ਸ਼ਬਦਾਂ ਵਿੱਚ ਸਾਨੂੰ ਸਮਝਾ ਦਿੱਤਾ। ਆ- ਆਪਣੇ ਇਸ ਆਪਣੇ ਘਰ ਦੇ ਅੰਦਰ, ਭਾਰਤ ਦੇ ਅੰਦਰ ਹੀ ਅਸੀਂ ਸੁਰੱਖਿਅਤ ਨਹੀਂ ਆ, ਬਾਹਰ ਤੇ ਚਲੋ ਸਾਡਾ ਕੀ ਹਾਲ ਹੁੰਦਾ ਵੇਖਦੇ ਪਏ ਹੋ। ਮੈਂ ਪੂਰੀ ਦੁਨੀਆ ਦੇ ਸਨਾਤਨੀ ਭੈਣ ਭਰਾਵਾਂ ਨੂੰ ਪ੍ਰਾਰਥਨਾ ਕਰਾਂਗਾ ਕਿ ਸ਼ਕਤੀਸ਼ਾਲੀ ਬਣੋ, ਸ਼ਕਤੀ ਦੀ ਪੂਜਾ ਕਰਨੀ ਸਿੱਖੋ। ਪੈਸੇ ਕਮਾਣਾ ਕੋਈ ਬੁਰੀ ਗੱਲ ਨਹੀਂ ਹੈ। ਹਿੰਦੂ ਹੋ, ਪੈਸੇ ਕਮਾਓ, ਰੱਜ ਕੇ ਕਮਾਓ, ਲੇਕਿਨ ਸ਼ਕਤੀ ਦਾ ਸੰਚੈ ਕਰੋ, ਸਮਰਥਸ਼ਾਲੀ ਬਣੋ, ਤਾਕਤਵਰ ਬਣੋ, ਇੱਕ ਹੋ। ਆਪਣੀਆਂ ਧੀਆਂ, ਭੈਣਾਂ, ਬੱਚਿਆਂ ਨੂੰ ਦੱਸੋ ਕਿ ਆਪਣੀ ਰੱਖਿਆ ਕਿਵੇਂ ਕਰਨੀ ਹੈ, ਆਪਣੇ ਧਰਮ ਵਾਸਤੇ ਟਾਈਮ ਕਿਵੇਂ ਕਰ- ਕਰਨਾ ਹੈ। ਸਾਡੇ 'ਚ ਇੱਕੋ ਹੀ ਕਮੀ ਹੈ ਕਿ ਅਸੀਂ ਆਪਣੇ ਧਰਮ ਲਈ ਸੜਕ ਤੇ ਨਹੀਂ ਨਿਕਲਦੇ, ਅਸੀਂ ਬੋਲਦੇ ਨਹੀਂ ਹਾਂ। ਲੇਕਿਨ ਫਿਰ ਵੀ ਮੈਨੂੰ ਗਰਵ ਹੈ ਫਾਜ਼ਿਲਕਾ ਵਾਸੀਆਂ ਦੇ ਕਿ ਜਿਨ੍ਹਾਂ ਨੇ ਅੱਜ ਇਹ ਦਰਦ ਪਛਾਣਿਆ, ਉਹ ਹਮੇਸ਼ਾ ਅੱਗੇ ਲੱਗ ਕੇ ਹਿੰਦੂਤਵ ਦੀ ਆਵਾਜ਼ ਨੂੰ ਬੁਲੰਦ ਕਰਦੇ ਹੈ। कंस दशानन के शासन से जब दुनिया थर्राती थी, मानवता पर दानवता की शाम घटा गहराती थी, राम कृष्ण की दिव्य किरण से माँ जग में सुख पाती थी, इसीलिए तो माता जग में वंदनीय कहलाती थी। उस माता की गोदी से फिर वीरों की ललकार उठे, सोया अतीत ओंकार उठे, फिर गांडीव टंकार उठे, जग जननी का जयकार उठे, जल थल से अंबर से फिर भारत की जय जयकार उठे, हिंदू की जय जयकार उठे। मेरे साथ हाथ उठाकर जोर से बोलिए, जय श्री राम, जय जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
बहुत बहुत धन्यवाद।